ਖ਼ਾਲਸਾ ਕਾਲਜ ਆਫ ਨਰਸਿੰਗ ਵੱਲੋਂ Trained Nurse Association of India ਦੇ ਪੰਜਾਬ ਚੈਪਟਰ ਦੇ ਸਹਿਯੋਗ ਨਾਲ ਨਰਸਿੰਗ ਦੇ ਪੇਸ਼ੇ ਸਾਹਮਣੇ ਵੱਖ-ਵੱਖ ਚੁਣੌਤੀਆਂ ਤੇ ਚਰਚਾ ਕਰਨ ਲਈ ਇੱਕੀਵੀਂ ਐੱਸ ਐੱਨ ਏ ਆਈ ਬਾਈਨੀਅਲ ਕਾਨਫਰੰਸ ਆਯੋਜਿਤ ਕੀਤੀ ਗਈ। ਕਾਲਜ ਪ੍ਰਿੰਸੀਪਲ ਡਾਕਟਰ ਅਮਨਪ੍ਰੀਤ ਕੌਰ ਦੇ ਯਤਨਾਂ ਨਾਲ ਕਰਵਾਈ ਗਈ ਉਕਤ ਕਾਨਫਰੰਸ ਮੌਕੇ ਸਿਹਤ ਸੰਭਾਲ ਦੇ ਨਵੇਂ ਸੰਕਟਾਂ ਦੇ ਹੱਲ ਲੱਭਣ ਲਈ ਖੇਤਰ ਭਰ ਦੇ ਨਰਸਿੰਗ ਪੇਸ਼ੇਵਰਾਂ, ਸਿੱਖਿਅਕ ਅਤੇ ਵਿਦਿਆਰਥੀਆਂ ਨੂੰ ਇਕਜੁੱਟ ਕਰਨ ਸੰਬੰਧੀ ਮਾਹਿਰਾਂ ਵੱਲੋਂ ਵਿਚਾਰ ਵਟਾਂਦਰਾ ਕੀਤਾ ਗਿਆ। ਕਾਨਫਰੰਸ ਦੌਰਾਨ quiz, rangoli, dance, pencil sketch, extempore ਭਾਸ਼ਣ, ਲੇਖ ਲਿਖਣਾ, ਖੇਡਾਂ ਆਦਿ ਵੱਖ-ਵੱਖ ਪ੍ਰਤੀਯੋਗਿਤਾਵਾਂ ਵੀ ਕਰਵਾਈਆਂ ਗਈਆਂ। ਇਸ ਮੌਕੇ ਟੀ ਐਨ ਏ ਆਈ ਰਾਸ਼ਟਰੀ ਪ੍ਰਧਾਨ ਐਨੀ ਕੁਮਾਰ ਨੇ ਮੁੱਖ ਮਹਿਮਾਨ ਅਤੇ ਉਪ ਪ੍ਰਧਾਨ ਡਾਕਟਰ ਜੋਤੀ ਵਾਲੀਆ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਨਰਸਿੰਗ ਸਿੱਖਿਆ ਵਿੱਚ ਉੱਭਰ ਰਹੇ ਰੁਝਾਨਾਂ ਬਾਰੇ ਵਿਸਥਾਰਪੂਰਵਕ ਗੱਲ ਕੀਤੀ। ਇਸ ਕਾਨਫਰੰਸ ਦੌਰਾਨ ਖਾਲਸਾ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਮਹਿਲ ਸਿੰਘ ਅਤੇ T N A I doctor Jasbir Kaur ਨੇ ਉਚੇਚੇ ਤੌਰ ਤੇ ਸ਼ਾਮਿਲ ਹੁੰਦਿਆਂ ਨਰਸਿੰਗ ਪੇਸ਼ੇ ਦੇ ਨਵੀਆਂ ਜ਼ਰੂਰਤਾਂ ਅਤੇ ਤਬਦੀਲੀਆਂ ਤੇ ਜ਼ੋਰ ਦਿੱਤਾ।